ਜੀ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ Sivian, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਸਿੱਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਸਿੱਖਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਤੇ ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਦੋਨੇ ਚੈਨਲਾਂ ਤੇ ਵੀਡੀਓ ਪਾਉਣੇ ਆ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਜੇਕਰ ਕਿਸੇ ਭੈਣ ਨੂੰ ਚੈਨਲ ਸਬਸਕ੍ਰਾਈਬ ਕਰਨਾ ਨਹੀਂ ਆਉਂਦਾ ਤਾਂ ਬੱਚਿਆਂ ਤੋਂ ਕਰਵਾ ਲਿਆ ਕਰੋ, ਜਾਂ ਫਿਰ ਨੀਚੇ WhatsApp number ਚੱਲੀ ਜਾਂਦਾ ਉਹਦੇ ਉੱਪਰ ਬੋਲ ਕੇ ਭੇਜ ਦਿਆ ਕਰੋ, ਬਾਈ ਸਾਡਾ ਨੰਬਰ ਜਿਹੜਾ ਉਹ ਬੀਬੀਆਂ ਭੈਣਾਂ ਵਾਲੇ ਗਰੁੱਪ ਦੇ ਵਿੱਚ ਐਡ ਕਰ ਲਓ, ਤਾਂ ਕਿ ਤੁਹਾਡੇ WhatsApp ਦੇ ਉੱਪਰ ਹੀ ਵੀਡੀਓ ਆਉਣ ਲੱਗ ਜਾਊਗੀ। ਜਦੋਂ ਮੈਂ ਵੀਡੀਓ ਪਾਊਂਗਾ ਹੋਰ ਕੋਈ ਵੀ ਵੀਡੀਓ ਨਹੀਂ ਆਊਗੀ ਸਿਲਾਈ ਤੇ ਕਟਾਈ ਤੋਂ ਬਿਨਾਂ, ਸਿਰਫ ਸਿਲਾਈ ਦੀ ਆਊਗੀ ਜਾਂ ਕਟਾਈ ਦੀ ਵੀਡੀਓ ਆਊਗੀ, ਠੀਕ ਹੈ ਜੀ। ਤੇ ਜੇ ਕਿਸੇ ਭੈਣ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਆ ਤਾਂ ਬਠਿੰਡਾ ਸ਼ਹਿਰ ਦੇ ਨਾਲ ਬਿਲਕੁਲ ਹੀ 7 ਕਿਲੋਮੀਟਰ ਦੂਰੀ ਤੇ ਆ, ਥਰਮਲ ਪਲਾਂਟ ਤੋਂ ਸਿਰਫ 4 ਕਿਲੋਮੀਟਰ ਦੂਰ ਤੇ ਆ ਪਿੰਡ ਸਾਡਾ। ਤਾਂ ਤੁਸੀਂ ਆ ਕੇ ਸਿਲਾਈ ਕੱਪੜੇ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਕੋਈ ਦੂਰ ਬੈਠੀਆਂ ਤਾਂ ਕੱਪੜਾ ਕੋਰੀਅਰ ਵਗੈਰਾ ਕਰਾ ਕੇ ਉਹ ਭੇਜ ਸਕਦੇ ਹੋ। ਕੁੜਤੇ ਪਜਾਮੇ ਦਾ ਕੱਪੜਾ ਆਪਣੇ ਕੋਲ ਹੀ ਹੁੰਦਾ, ਤਾਂ ਤੁਸੀਂ ਫੋਨ ਤੇ ਆਰਡਰ ਵਗੈਰਾ ਆਪਣਾ ਦੇ ਕੇ ਗੂਗਲ ਪੇ ਕਰ ਸਕਦੇ ਹੋ ਪੇਮੈਂਟ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਕਾਫੀ ਦਿਨਾਂ ਦੇ ਭੈਣਾਂ ਦੇ ਕਮੈਂਟ ਆ ਰਹੇ ਸੀ, ਬਾਈ ਤੁਸੀਂ ਨਾਪ ਲੈਣ ਦੀ ਵੀਡੀਓ ਦੁਬਾਰੇ ਪਾਓ, ਇੱਕ ਵਾਰੀ ਦੁਬਾਰੇ ਪਾਓ ਨਾ। ਤਾਂ ਆਪਾਂ ਨਾਪ ਦੀ ਵੀਡੀਓ ਦੁਬਾਰੇ ਪਾਉਣ ਲੱਗੇ, ਪੂਰਾ ਧਿਆਨ ਦੇ ਨਾਲ ਦੇਖਣਾ ਵੀ ਕਿੱਥੋਂ ਆਪਾਂ ਸ਼ੁਰੂ ਕਰਨਾ, ਕੀ ਕੀ ਮਿਣਨਾ। ਤੇ ਹੋਰ ਇੱਕ ਇੰਪੋਰਟੈਂਟ ਚੀਜ਼ ਤੁਹਾਨੂੰ ਮੈਂ ਦੱਸ ਦਿਆਂ ਵੀ ਜਿਹੜੀਆਂ ਭੈਣਾਂ ਨੇ ਡਾਇਰੀਆਂ ਛਪਵਾਉਣੀਆਂ, ਉਹ ਆਹ ਵਾਲੀਆਂ ਜਿਹੜੀਆਂ ਭੈਣਾਂ ਵੱਧ ਕੰਮ ਕਰਦੀਆਂ ਹਨਾ, ਉਹ ਡਾਇਰੀਆਂ ਛਪਵਾਉਣ ਵਾਸਤੇ ਮੇਰੇ ਨਾਲ ਫੋਨ ਤੇ ਗੱਲਬਾਤ ਕਰ ਸਕਦੀਆਂ ਸ਼ਾਮ ਨੂੰ 8 ਵਜੇ ਤੋਂ ਬਾਅਦ। 850 ਰੁਪਏ ਦੀਆਂ 5 ਡਾਇਰੀਆਂ, ਜੇ ਕਿਸੇ ਭੈਣ ਨੇ ਛਪਵਾਉਣੀਆਂ ਹੁਣ ਡਾਇਰੀਆਂ ਤਾਂ ਉਹ ਮੇਰੇ ਨਾਲ ਫੋਨ ਤੇ ਸੰਪਰਕ ਕਰ ਸਕਦੀਆਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਲੰਬਾਈ ਮਿਣਾਂਗੇ, ਇਹਨਾਂ ਦੀ ਲੰਬਾਈ ਕਿੰਨੀ ਆ। ਇੱਥੋਂ ਆਪਾਂ ਨੇ ਸ਼ੁਰੂ ਕਰਨੀ ਲੰਬਾਈ, ਜਿੱਥੋਂ ਆਪਣਾ ਗਲਾ ਸ਼ੁਰੂ ਹੁੰਦਾ ਨਾ ਇਸ ਜਗ੍ਹਾ ਤੋਂ, ਇੱਥੋਂ ਨਹੀਂ ਮਿਣਨਾ ਕਦੇ ਵੀ, ਇੱਥੋਂ ਮਿਣਨਾ। ਜੇ ਕੁੜਤੇ ਪਜਾਮੇ ਨਾਪ ਲੈਣਾ ਤਾਂ ਵੀ ਕਾਲਰ ਦੀ ਜੜ ਚੋਂ। ਆਹ ਲੰਬਾਈ ਦੇਖੋ, ਆਪਾਂ ਇਹਨਾਂ ਦੀ 1 ਇੰਚ ਨੀਵਾਂ ਕਰਨਾ। ਹੁਣ 38 ਆ, ਆਪਾਂ ਕਰਾਂਗੇ 39 ਇੰਚ, ਠੀਕ ਆ ਜੀ। ਇੱਥੇ ਲਿਖਿਆ ਨਾ ਲੰਬਾਈ ਆ, ਦੇਖੋ ਬਿਲਕੁਲ ਸੌਖਾ ਹੋ ਜਾਂਦਾ, ਟਿਕ ਲਾ ਕੇ ਨਾਲ ਦੀ ਨਾਲ ਆਪਾਂ ਲਿਖ ਦੇਣਾ 39। ਨੰਬਰ 2 ਤੇ ਕੀ ਮਿਣਾਂਗੇ ਆਪਾਂ? ਬਾਂਹ। ਐ ਸੀਰੀਅਲ ਵਾਈਜ਼ ਜਿਵੇਂ ਆਪਣਾ ਲਿਖਿਆ ਹੁੰਦਾ ਨਾ ਉਵੇਂ ਮਿਣਿਆ ਕਰੋ ਹਰ ਇੱਕ ਚੀਜ਼ ਤੁਸੀਂ। ਇਹ ਨਹੀਂ ਹੈ ਵੀ ਕਿਤੇ ਆਪਾਂ ਲੱਤ ਫੜ ਲਈ ਕਿਤੇ ਬਾਂਹ, ਜਿਵੇਂ ਲਿਖਿਆ ਉਵੇਂ ਆਪਾਂ ਨੇ ਉਹ ਕਰਨਾ ਹਨਾ। ਹੁਣ ਬਾਂਹ ਦੀ ਲੰਬਾਈ ਕਿੰਨੀ ਹੈ? 14। ਨਾਲ ਦੀ ਨਾਲ ਮੂਹਰੀ ਮਿਣ ਲੈਣੀ ਇੱਥੋਂ ਕਿੰਨੀ ਹੈ, 14 6। ਇੱਥੇ ਆਪਾਂ ਲਿਖਾਂਗੇ 14, ਨਾਲ ਹੀ ਲਿਖਦੇ ਹਾਂ 6, ਯਾਨੀ ਕਿ 12 ਇੰਚ। ਨੰਬਰ 3 ਤੇ ਕਾਫੀ ਭੈਣਾਂ ਦੇ ਕਮੈਂਟ ਆਉਂਦੇ ਬਾਈ ਕੂਹਣੀ ਕਿੱਥੋਂ ਮਿਲਣੀ ਆ। ਬਸ ਅੱਧ ਵਿਚਾਲਾ ਦੇਖ ਲਿਆ ਕਰੋ, ਕਿਉਂਕਿ ਬਾਹਲਾ ਫਰਕ ਨਹੀਂ ਹੁੰਦਾ ਕੂਹਣੀ ਦਾ। ਇੱਥੋਂ ਐ ਸੌਖਾ ਹੋ ਜਾਂਦਾ। ਕਿੰਨੀ ਹੈ ਕੂਹਣੀ?
ਆ ਦੇਖੋ, 7.25 ਆ, ਯਾਨੀ ਕਿ 14.5। ਇੱਥੇ ਆਪਾਂ ਲਿਖਤੀ ਕੂਹਣੀ। ਸਾਰੀਆਂ ਚੀਜ਼ਾਂ ਤੁਸੀਂ ਪਵਾ ਸਕਦੇ ਹੋ। ਜੇ ਕਿਸੇ ਭੈਣ ਨੇ ਮੇਰੇ ਤੋਂ WhatsApp ਤੇ ਡਾਇਰੀ ਤੇ ਇੱਕ ਵਾਰੀ ਮੰਗਵਾਉਣਾ ਬਾਈ, ਸਾਨੂੰ ਸੈਂਡ ਕਰ ਦਿਓ ਵੀ ਅਸੀਂ ਇਹ 'ਚ ਕੁਛ ਚੇਂਜ ਕਰਾਉਣਾ, ਚੇਂਜ ਕਰਾ ਸਕਦੇ ਹੋ। ਜਿਵੇਂ ਮੇਰਾ ਇੱਥੇ ਲਿਖਿਆ ਨਾ ਗਿੱਲ ਡਰੈਸ, ਇਵੇਂ ਤੁਸੀਂ ਤੁਹਾਡਾ ਕੋਈ ਵੀ ਗੋਤ ਆ ਜਾਂ ਨਾਮ ਆ, ਤੁਸੀਂ ਆਪਦਾ ਫੋਨ ਨੰਬਰ ਚੇਂਜ ਕਰਾਉਣਾ, ਚੇਂਜ ਕਰਵਾ ਕੇ ਉਹਨਾਂ ਨੂੰ ਪੇਮੈਂਟ ਗੂਗਲ ਪੇ ਕਰਕੇ ਤਾਂ ਉਹ ਤੁਹਾਡੇ ਕੋਲੇ ਆਪੇ ਪਹੁੰਚਦੀਆਂ ਕਰਨਗੇ। ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਹੋਊਗਾ। ਤੁਹਾਨੂੰ ਇੱਕ ਵਾਰੀ WhatsApp ਕਰ ਦੇਣਗੇ, ਭਾਈ ਚੈੱਕ ਕਰ ਲਓ। ਉਸ ਤੋਂ ਬਾਅਦ ਤੁਸੀਂ ਡਾਇਰੀਆਂ ਛਪਾ ਸਕਦੇ ਹੋ। ਇੱਕ ਡਾਇਰੀ ਨਹੀਂ ਛਪਣੀ, ਘੱਟ ਤੋਂ ਘੱਟ 5। ਜੇ ਤੁਸੀਂ 10 ਡਾਇਰੀਆਂ ਛਪਾਓਗੇ, ਥੋੜ੍ਹਾ ਬਹੁਤਾ ਹੋਰ ਵੀ ਰਿਆਇਤ ਹੋ ਜਾਂਦੀ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਜੇ ਕੋਈ ਭੈਣ ਮੇਰੀ ਬੁਟੀਕ 'ਤੇ ਕੰਮ ਕਰਦੀ, ਉਹ ਪਹਿਲਾਂ ਕੱਚਾ ਲਿਖਦੀ ਆ, ਜਾਂ ਕਈ ਭੈਣਾਂ ਕੋਲੇ ਕਾਫੀ ਕੰਮ ਹੁੰਦਾ ਘਰਾਂ ਦੇ ਵਿੱਚ ਵੀ, ਜਿਹੜੀਆਂ ਭੈਣਾਂ ਘਰਾਂ ਦੇ ਵਿੱਚ ਕੰਮ ਕਰਦੀਆਂ ਤਾਂ ਉਹਨਾਂ ਨੂੰ ਡਾਇਰੀ ਬਹੁਤ ਜ਼ਰੂਰੀ ਆ। ਇਹਦੇ ਨਾਲ ਨਾਲ ਮੈਂ ਤੁਹਾਨੂੰ ਪਹਿਲਾਂ ਵੀ ਕਾਫੀ ਦਿਖਾ ਚੁੱਕਿਆ। ਆਹ ਦੇਖੋ, ਜਿਵੇਂ ਮੰਨ ਕੇ ਲਓ ਕਿਸੇ ਦੇ ਦੋ ਸੂਟ ਆ ਹਨਾ, ਆਹ ਕਾਤਰਾਂ ਲਾ ਲਈਆਂ ਆਪਾਂ, ਆਪਣੇ ਕੋਲ ਦੋ ਆਪਣੇ ਕੋਲ ਲੱਗੀਆਂ, ਦੋ ਹੀ ਉਹਨਾਂ ਕੋਲ ਲੱਗਣੀਆਂ। ਐਂ ਪਰਚੀ ਆਪਾਂ ਉਹਨਾਂ ਨੂੰ ਪਾੜ ਕੇ ਦੇ ਦੇਣੀ ਇੱਕ। ਇਹ ਇਸ ਤਰ੍ਹਾਂ। ਆਹ ਦੇਖੋ, ਜਿੱਥੇ ਆ ਮੋਰੀਆਂ ਨਾ, ਇੱਥੇ ਲਾ ਕੇ ਇੱਥੇ ਪੈਸੇ ਲਿਖ ਕੇ ਵੀ ਕਿੰਨੇ ਪੈਸੇ ਆ ਹਨਾ, ਕਿੰਨੀ ਤਰੀਕ ਨੂੰ ਦੇਣਾ, ਉਹ ਥੱਲੇ ਤਰੀਕ ਪਾ ਦੇਣੀ ਆ। ਜੇ ਕਿਸੇ ਭੈਣ ਨੂੰ ਇਹ ਨਹੀਂ ਭਰਨਾ ਆਉਂਦਾ ਨਾ, ਉਹ ਮੈਂ ਤੁਸੀਂ ਫੋਨ 'ਤੇ ਪੁੱਛ ਸਕਦੇ ਹੋ, ਬਿਲਕੁਲ ਸੌਖਾ ਹੈਗਾ। ਪਹਿਲਾਂ ਜਦੋਂ ਮੈਂ ਛਪਵਾਉਂਗਾ ਨਹੀਂ ਸੀ, ਉਦੋਂ ਮੈਨੂੰ ਵੀ ਔਖਾ ਲੱਗਦਾ ਸੀ ਹਨਾ ਇਹ ਵੀ ਆਪਾਂ ਨੂੰ ਭਰਨਾ ਨਹੀਂ ਆਉਣਾ ਜਾਂ ਕਿਵੇਂ ਆ ਕੁਛ। ਬਿਲਕੁਲ ਹੀ ਸੌਖਾ ਹੁੰਦਾ। ਬਸ ਜੇ ਇੱਥੇ ਆਪਾਂ ਲਿਖ ਦੇਣੀ ਜਿੱਦੇ ਫੜਾਏ ਉਹਦੇ ਡੇਟ, ਨੀਚੇ ਲਿਖ ਦੇਣੀ ਆਪਾਂ ਜਿੱਦੇ ਦੇਣੇ ਉਸ ਦਿਨ ਦੀ ਡੇਟ। ਸੌਖਾ ਕੰਮ ਹੈ ਬਿਲਕੁਲ। ਇਹ ਚੀਜ਼ਾਂ ਨਾਲ ਆਪਣਾ ਕੰਮ 'ਤੇ ਪੂਰਾ ਫਰਕ ਪੈਂਦਾ। ਬਾਕੀ ਨਾਪ ਦਾ ਭੁਲੇਖਾ ਨਹੀਂ ਲੱਗਦਾ ਗਾ। ਤੀਰਾ ਮਿਣਨ ਵਾਸਤੇ ਨਾ ਤੁਸੀਂ ਐਂ ਚੰਗੀ ਤਰ੍ਹਾਂ ਗਲੇ ਨੂੰ ਸੈੱਟ ਕਰ ਲਿਆ ਕਰੋ ਵੀ ਤੀਰਾ ਜਦੋਂ ਤੁਸੀਂ ਮਿਣ ਕੇ, ਮੈਨੂੰ ਵੀ ਕੋਈ ਚੀਜ਼ ਪੁੱਛਣੀ ਹੈ, ਤੀਰਾ ਚੰਗੀ ਤਰ੍ਹਾਂ ਮਿਣ ਕੇ ਭੇਜਿਆ ਕਰੋ ਵੀ ਹੁਣ ਤੀਰਾ ਬਈ ਅਸੀਂ ਕਿੰਨਾ ਬੰਦ ਰੱਖੀਏ। ਇਹ ਆ ਲਓ, ਇੱਥੋਂ ਤੀਰਾ ਮਿਣਨਾ ਆਪਾਂ ਨੇ, ਕਿੰਨਾ ਤੀਰਾ ਇਹਨਾਂ ਦਾ 14.5, ਕਿਉਂਕਿ ਨਾਪ ਭਾਰੀ ਆ, ਆਪਾਂ ਇੱਥੇ ਲਿਖਾਂਗੇ 14.5, ਠੀਕ ਆ। ਛਾਤੀ ਹੈ ਨਹੀਂ, ਜੇ ਲੇਡੀ ਆਪ ਹੁੰਦੇ ਆਪਾਂ ਇੱਥੇ ਉਹਨੇ ਛਾਤੀ ਲਿਖਦੇ। ਹੁਣ ਇੱਥੇ ਆਪਾਂ ਛਾਤੀ ਜਗ੍ਹਾ ਤੇ ਛਾਤੀ ਤੋਂ ਕਮੀਜ਼ ਕਿੰਨਾ ਤਿਆਰ ਆ ਉਹ ਲਿਖਣਾ ਆ। ਇੱਥੋਂ ਫੜ ਕੇ ਚੰਗੀ ਤਰ੍ਹਾਂ ਬਾਹਲਾ ਵੀ ਨਹੀਂ ਖਿੱਚਣਾ ਤੇ ਬਾਹਲਾ ਢਿੱਲਾ ਵੀ ਨਹੀਂ ਛੱਡਣਾ, ਪੋਲੇ ਹੱਥ ਨਾਲ ਮਿਣ ਲੈਣਾ ਇਹਨੂੰ ਇਸ ਤਰ੍ਹਾਂ। ਆਹ ਕਿੰਨਾ ਆ ਦੇਖੋ 24, ਇੱਥੇ ਆਪਾਂ ਲਿਖਾਂਗੇ 24। ਜੇ ਤੁਸੀਂ ਇਸ ਨਾਪ ਦੀ ਵੀਡੀਓ ਦੇਖਣੀ ਚਾਹੁੰਦੇ ਹੋ ਕਟਾਈ ਦੀ, ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਕਮੈਂਟ ਕਰਕੇ ਦੱਸ ਦਿਓ ਕਿ ਬਾਈ ਤੁਸੀਂ ਇਸ ਨਾਪ ਦੀ ਵੀਡੀਓ ਪਾ ਦਿਓ, ਫਿਰ ਮੈਂ ਇਸ ਨਾਪ ਦੀ ਵੀਡੀਓ ਪਾ ਦੂੰਗਾ ਹਨਾ। ਬਾਕੀ ਜੇ ਕਿਸੇ ਭੈਣ ਨੂੰ ਕਮੈਂਟ ਨਹੀਂ ਕਰਨਾ ਆਉਂਦਾ ਕਮੈਂਟ ਬਾਕਸ ਦੇ ਵਿੱਚ ਜਾ ਕੇ, ਤਾਂ ਮੈਨੂੰ WhatsApp ਦੇ ਉੱਪਰ ਬੋਲ ਕੇ ਭੇਜ ਦਿਆ ਕਰੋ ਵੀ ਬਾਈ ਸਾਨੂੰ ਆਹ ਨਾਪ ਚਾਹੀਦਾ, ਆਹ ਨਾਪ ਮੇਰਾ ਹੀ ਆ ਬਿਲਕੁਲ, ਤਾਂ ਮੈਨੂੰ ਇਸ ਨਾਪ ਦੀ ਵੀਡੀਓ ਭੇਜੋ। ਆਹ ਦੇਖੋ, ਜ਼ਿਆਦਾ ਵੀ ਨਹੀਂ ਖਿੱਚਣਾ ਤੇ ਜ਼ਿਆਦਾ ਢਿੱਲਾ ਵੀ ਨਹੀਂ ਛੱਡਣਾ। ਆਪਦੀ ਆਪ ਦੇਖੋ ਕਿੰਨਾ ਆ ਰਿਹਾ, 21.5। ਇੱਥੇ ਆਪਾਂ ਜਿੱਥੇ ਕਮਰ ਲਿਖੀ ਨਾ, ਇੱਥੇ ਲਿਖਾਂਗੇ 21.5, ਠੀਕ ਆ। ਹੁਣ ਆ ਗਿਆ ਹਿੱਪ, ਇੱਥੋਂ ਆਪਾਂ ਹਿੱਪ ਬਣਾਈ ਕਿੰਨੀ ਇਹਨਾਂ ਦੀ ਚੰਗੀ ਤਰ੍ਹਾਂ ਇਸ ਜਗ੍ਹਾ ਤੋਂ।
ਸਾਰਾ ਕੱਲੀ ਕੱਲੀ ਚੀਜ਼ ਮਿਣ ਲਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇੱਥੋਂ ਲੈ ਕੇ ਨਾ ਚਾਕਾਂ ਤੋਂ, ਇੱਥੋਂ ਆਪਣੀ ਚਾਕ ਬਣੇ ਹੁੰਦੇ ਆ, 24.5 ਹੈ ਨਾ, ਇੱਥੇ ਆਪਾਂ ਲਿਖਾਂਗੇ ਹਿੱਪ ਤੇ ਟਿਕ ਲਾ ਕੇ 24.5। ਉਸ ਤੋਂ ਬਾਅਦ ਜੇ ਕੁੜਤਾ ਹੋਵੇ ਤਾਂ ਫਰੰਟ ਮਿਣ ਲੈਣਾ। ਕਾਫੀ ਭੈਣਾਂ ਬਾਹਲੀ ਡੂੰਘਾਈ ਦੇ ਵਿੱਚ ਜਾਂਦੀਆਂ, ਜੇ ਤੁਸੀਂ ਫਰੰਟ ਮਿਣਨਾ ਆਹ ਚੀਜ਼ ਤੋਂ ਮਿਣਨਾ ਹੁੰਦਾ। ਆ ਲਓ, ਮੈਂ ਤੁਹਾਨੂੰ ਮਿਣ ਕੇ ਵੀ ਦਿਖਾਉਂਦਾ। ਫਰੰਟ ਇਹਨਾਂ ਦਾ ਲਗਭਗ ਤੀਰੇ ਜਿੰਨੇ ਹੁੰਦਾ, ਦੇਖੋ ਭੋਰਾ ਵੱਧ ਹੀ ਆ, ਠੀਕ ਹੈ। ਤਾਂ ਕਰਕੇ ਲੇਡੀ ਦੇ ਬਹੁਤ ਘੱਟ ਲੋੜ ਪੈਂਦੀ ਫਰੰਟ ਦੀ। ਕਿਸੇ ਦੇ ਜੇ ਕੋਈ ਬਾਹਲੀ ਬਰੀਕੀ ਜਿਹੀ ਦੇ ਵਿੱਚ ਜਾਂਦੀ ਆ, ਇੱਥੋਂ ਆਪਾਂ ਕੱਪੜਾ ਜਿਹਦੇ ਜ਼ਿਆਦਾ ਕੱਢਣਾ ਹੁੰਦਾ ਉਹਨਾਂ ਦੀ ਫਰੰਟ ਮਿਣ ਲਿਆ ਕਰੋ, ਨਹੀਂ ਨਹੀਂ। ਹੁਣ ਆਪਾਂ ਮਿਣਾਂਗੇ ਪਲੇਟ। ਆਹ ਲਿਖਿਆ ਨਾ ਪਲੇਟ, ਜਾਣੀ ਕਿ ਪਲੋਈਆਂ। ਆਹ ਵੀ ਇਹਨਾਂ ਦਾ ਬੈਕ ਗਲਾ ਆਪਾਂ ਨੇ ਚੱਕਿਆ ਹੋਇਆ ਹੈਗਾ। ਜਿਹੜਾ ਭਾਰੀ ਨਾਪ ਹੁੰਦਾ ਉਹਨੇ ਤੁਸੀਂ ਚੱਕ ਦਿਆ ਕਰੋ ਬੈਕ ਪੱਲਾ ਵੱਧ, ਵੀ ਕੁੜਤੀ ਜਿਹੜੀ ਤੁਹਾਡੀ ਅੱਗੇ ਨੂੰ ਆ ਕੇ ਰਵੇ। ਇੱਥੋਂ ਆਪਾਂ ਮਿਣਾਂਗੇ ਇਹਨੂੰ ਕਿੰਨਾ। ਪਲੋਈਆਂ ਜਿਹੜੀਆਂ ਹੈਗੀਆਂ ਇਸ ਭੈਣ ਦੀਆਂ 12 ਇੰਚ ਤੇ ਤਿਆਰ ਆ। ਆਪਾਂ ਇੱਥੇ ਲਿਖਾਂਗੇ 12 ਪਲੇਟ, ਠੀਕ ਆ। ਹੁਣ ਆ ਗਿਆ ਮੋਢਾ। ਮੋਢਾ ਕਿਵੇਂ ਮਿਣਨਾ? ਸਾਰਾ ਮੋਢਾ ਇਕੱਠੇ ਹੀ ਮਿਣਨਾ, ਭਾਵੇਂ ਆਪਾਂ ਪਿੱਛੋਂ ਵਧਾਇਆ ਭਾਵੇਂ ਨਹੀਂ ਵਧਾਇਆ। ਕਈ ਭੈਣਾਂ ਇੱਥੇ ਕੰਫਿਊਜ਼ ਹੋ ਜਾਂਦੀ ਵੀ ਕਿੰਨਾ ਮਿਣਨਾ ਹਨਾ, ਇੱਥੋਂ ਮਿਣਨਾ ਜਾਂ ਇੱਥੋਂ, ਇਹ ਪੂਰੇ ਮਿਣ ਲੈਣਾ ਆਪਾਂ। ਇਹ ਦੇਖੋ ਕਿੰਨਾ, 10 ਇੰਚ ਆ, ਨਾ ਬਾਹਲਾ ਖਿੱਚਿਆ ਨਾ ਬਾਹਲਾ ਢਿੱਲਾ ਛੱਡਿਆ, ਪੋਲੇ ਹੱਥ ਨਾਲ। 10 ਦੂਣਾ 20, 20 ਇੰਚ ਮੋਢਾ, ਇੱਥੇ ਆਪਾਂ 20 ਇੰਚ ਲਿਖਾਂਗੇ, ਠੀਕ ਆ। ਇਹ ਆਪਾਂ ਨੇ ਨਾਪ ਤਿਆਰ ਕਰਕੇ ਦੇਣਾ। ਇਹਦੇ ਵਿੱਚ ਜਿਹੜਾ ਮਾਰਜਨ ਪਾਉਣਾ ਆਪਾਂ ਉਹ ਅਲੱਗ ਤੋਂ ਪਾਵਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕੀ ਮਿਣਨਾ ਗਾ? ਅਗਲਾ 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 ਕਿੰਨਾ ਗਾ ਆਪਾਂ ਉਹ ਮਿਣਾਂਗੇ। 7 ਇੰਚ ਅਗਲਾ ਗਲਾ, ਬੈਕ ਜਿਹੜਾ ਅਗਲਾ ਗਲਾ ਇਹਨਾਂ ਦਾ ਉਹ ਇਸ ਭੈਣ ਦਾ ਹੈਗਾ 7 ਇੰਚ ਆ, ਦੇਖੋ, ਠੀਕ ਆ। ਬੈਕ ਗਲਾ ਕਿੰਨਾ? 4.25। ਆਪਾਂ ਇੱਥੇ ਲਿਖਾਂਗੇ 7 ਅਗਲਾ, ਬੈਕ 4.25, ਠੀਕ ਆ। ਇਸ ਤੋਂ ਬਾਅਦ ਆਪਾਂ ਸਾਈਡ ਸਿਲਾਈ ਮਿਣਾਂਗੇ ਕਿੰਨੀ ਆ, ਆਹ ਵਾਲੀ ਇੱਥੋਂ ਇਸ ਜਗ੍ਹਾ ਤੋਂ। ਸਾਈਡ ਸਿਲਾਈ ਇਹਨਾਂ ਦੀ ਬਹੁਤ ਥੋੜ੍ਹੀ ਆ, 13.5 ਹੀ ਆ। ਕੁਛ ਤਾਂ ਕੱਦ 15, ਪਰ ਆਪਾਂ ਇਹਨੇ ਘੱਟੋ ਘੱਟ ਵੀ 14 ਰੱਖਾਂਗੇ। ਨਹੀਂ ਨਾ ਬੈਲਟ ਦਿਖਦੀ ਆ ਫਿਰ ਬੁਰੀ ਲੱਗਦੀ ਆ ਆਹ ਚੀਜ਼ ਤੋਂ। ਸਾਰੀਆਂ ਭੈਣਾਂ ਨੂੰ ਮੈਂ ਕਹਿਣਾ ਨੂੰ ਇੱਥੋਂ ਲੈ ਕੇ ਚੰਗੀ ਤਰ੍ਹਾਂ ਮਿਣ ਲਿਆ ਕਰੋ, ਭਾਵੇਂ ਸੂਟ ਪਾਇਆ ਹੋਇਆ ਹੋਵੇ ਭਾਵੇਂ ਨਾ ਪਾਇਆ ਹੋਵੇ। ਹੁਣ ਕੁਛ ਚੀਜ਼ਾਂ ਆਪਾਂ ਆਪਣੇ ਹਿਸਾਬ ਨਾਲ ਚੇਂਜ ਕਰਨੀ, ਕਈ ਵਾਰੀ ਗਾਹਕ ਨੂੰ ਓਨਾ ਨਹੀਂ ਪਤਾ ਹੁੰਦਾ ਹਨਾ ਵੀ ਇੱਥੇ ਮੇਰੇ ਸੂਟ ਸਹੀ ਆ ਜਾਂ ਨਹੀਂ ਸਹੀ। ਜਦੋਂ ਕੋਈ ਤੁਹਾਡੇ ਕੋਲੇ ਭੈਣ ਨਾਪ ਦੇਣ ਆਉਂਦੀ ਆ, ਉਹਦੇ ਸੂਟ ਪਵਾ ਕੇ ਚੈੱਕ ਕਰਾ ਲਿਆ ਕਰੋ। ਆਪਾਂ ਨੂੰ ਦੇਖੇ ਤੋਂ ਸੌਖਾ ਪਤਾ ਲੱਗਦਾ ਵੀ ਕਿਵੇਂ ਲੱਗ ਰਿਹਾ ਉਹਦੇ ਪਾਇਆ ਹੋਇਆ ਹਨਾ, ਕਿਉਂਕਿ ਆਪਣਾ ਰੋਜ਼ ਦਾ ਕੰਮ ਹੁੰਦਾ, ਉਹਨਾਂ ਨੇ ਵਿਚਾਰਿਆਂ ਨੇ ਕਦੇ ਕਦੇ ਸਵਾਉਣੇ ਹੁੰਦੇ ਆ। ਆਪ ਦੇਖ ਕੇ ਸਹੀ ਕਰਨ ਦੀ ਕੋਸ਼ਿਸ਼ ਕਰਿਆ ਕਰੋ ਵੀ ਹੋਰ ਵਧੀਆ ਕਿਵੇਂ ਬਣੂਗਾ। ਹੁਣ ਆਪਾਂ ਸਲਵਾਰ ਦਾ ਨਾਪ ਲਵਾਂਗੇ। ਸਭ ਤੋਂ ਪਹਿਲਾਂ ਲੰਬਾਈ ਆਹ ਇਸ ਤਰ੍ਹਾਂ, ਠੀਕ ਹੈ। ਚੰਗੀ ਤਰ੍ਹਾਂ ਖਿੱਚ ਕੇ ਛੱਡ ਦੇਣਾ। ਲੰਬਾਈ ਕਿੰਨੀ ਹੈ ਇਸ ਭੈਣ ਦੀ? ਆਹ ਦੇਖੋ, ਜਦੋਂ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਸਣੇ ਬੈਲਟ ਦੀ ਹੁੰਦੀ ਹੈ ਆਪਣੀ, ਤਾਂ ਸਣੇ ਬੈਲਟ ਦੀ। ਕਿਸੇ ਵੀ ਭੈਣ ਨੇ ਬੈਲਟ ਅਲੱਗ ਨਹੀਂ ਮਿਣਨੀ, ਫਿਰ ਭੁਲੇਖਾ ਲੱਗੂਗਾ ਤੁਹਾਨੂੰ, ਆਪ ਨੂੰ ਨੁਕਸਾਨ ਹੋ ਜਾਂਦਾ ਨਾ। ਕਿੰਨੀ ਲੰਬਾਈ ਆ ਦੇਖੋ ਪੂਰੇ ਧਿਆਨ ਦੇ ਨਾਲ, 33। ਆਪਾਂ 33 ਇਹਨਾਂ ਨੂੰ ਤਿਆਰ ਕਰਕੇ ਦੇਣੀ ਆ, ਨਾ ਸੂਤ ਵੱਧ ਨਾ ਹੀ ਸੂਤ ਘੱਟ, ਠੀਕ ਆ। ਨੰਬਰ 2 ਤੇ ਆ ਗਿਆ ਪਹੁੰਚਾ, ਜਾਣੀ ਕਿ ਮੂਹਰੀ ਕਿੰਨੀ ਆ? 6.5, 13 ਇੰਚ। ਇੱਕ ਚੀਜ਼ ਆਹ ਮਿਣ ਲਿਆ ਕਰੋ ਵੀ ਕਈ ਭੈਣਾਂ ਪਹੁੰਚੇ ਚੌੜੇ ਪਾਉਂਦੀਆਂ ਹਨਾ, ਤਾਂ ਕਿੰਨੇ ਇਹਨਾਂ ਤਾਂ ਨਾਰਮਲੀ ਜੇ ਹੁਣ ਕਿਸੇ ਦੇ 2.5 ਇੰਚ ਤੁਸੀਂ ਨਹੀਂ ਮਿਣੇ ਭੁੱਲ ਗਏ, ਤਾਂ ਇੱਥੇ ਜਿਹੜੀਆਂ ਭੈਣਾਂ ਨੇ ਲੇਡੀਜ਼ ਕੰਮ ਨਾਲ ਕਰਦੀਆਂ ਨਾ, ਨਾਲ ਲਿਖਾ ਲਿਆ ਕਰੋ ਪਹੁੰਚ ਚੌੜੇ ਕਿੰਨੇ। ਜਿਵੇਂ ਮੇਰੇ ਇੱਥੇ ਲਿਖਿਆ ਨਾ ਡਬਲ ਪਾਕਟ, ਤੁਸੀਂ ਆਪਦੇ ਹਿਸਾਬ ਨਾਲ ਜਿਹੜੀ ਚੀਜ਼ ਵੀ ਤੁਹਾਨੂੰ ਲੋੜ ਪੈਂਦੀ, ਜਿੱਪ ਲਾਉਣੀ ਜਿੱਪ ਲਿਖਵਾ ਲਓ, ਜੋ ਵੀ ਤੁਸੀਂ ਲਿਖਵਾਉਣਾ ਡਾਇਰੀ 'ਤੇ ਲਿਖਵਾ ਸਕਦੇ ਹੋ, ਓਨੇ ਪੈਸੇ ਹੀ ਹੋ ਜਾਂਦਾ, ਪਰ ਲਿਖਵਾ ਲਿਆ ਕਰੋ ਹਨਾ ਵੀ ਕਿਹੜੀ ਚੀਜ਼ ਕਿੰਨੀ ਰੱਖਣੀ ਆ। ਹੁਣ ਆਪਾਂ ਮਿਣਾਂਗੇ ਬੈਲਟ ਇਸ ਲੋਟ। ਕਿੰਨੀ ਬੈਲਟ ਹੈ ਇਹਨਾਂ ਦੀ? 25 ਇੰਚ। ਇੱਥੇ ਆਪਾਂ ਲਿਖਾਂਗੇ ਕਮਰ ਵਾਲੀ ਥਾਂ ਤੇ 25 ਬੈਲਟ। ਜੇ ਤੁਸੀਂ ਜੈਂਟਸ ਕੰਮ ਨਹੀਂ ਕਰਦੇ ਤਾਂ ਇੱਥੇ ਕਮਰ ਦੀ ਥਾਂ ਤੇ ਬੈਲਟ ਕਰ ਲਿਆ ਕਰੋ, ਬਿਲਕੁਲ ਸੌਖਾ ਹੁੰਦਾ ਨਾ। ਪਰ ਤੁਸੀਂ ਕਮਰ ਨਹੀਂ ਕੱਟਣੀ, ਕਿਉਂਕਿ ਕਈ ਵਾਰੀ ਪਲਾਜੋ ਦਾ ਨਾਪ ਲੈਣਾ ਪੈਂਦਾ, ਤਾਂ ਫਿਰ ਵੀ ਆਪਾਂ ਨੂੰ ਕਮਰ ਕਰਨੀ ਪਊਗੀ। ਤੁਸੀਂ ਜਿਵੇਂ ਆ ਗਿੰਦਰੀ ਕਟਾ ਕੇ ਇੱਥੇ ਲਿਖ ਸਕਦੇ ਹੋ ਵੀ ਕਿੰਨਾ ਹਨਾ। ਪੇਟੀ ਤੁਸੀਂ ਇੱਕ ਵਾਰੀ ਮੈਨੂੰ WhatsApp ਕਰ ਦਿਓ ਲਿਖ ਕੇ ਵੀ ਸਾਨੂੰ ਬਈ ਆਹ ਚੀਜ਼ ਚਾਹੀਦੀ ਆ। ਆਸਣ ਲਾਜ਼ਮੀ ਮਿਲਿਆ ਕਰੋ। ਕਾਫੀ ਭੈਣਾਂ ਕੀ ਹੁੰਦਾ ਕਿ ਆਸਣ ਵੱਡਾ ਛੋਟਾ ਆਪਦੇ ਹਿਸਾਬ ਨਾਲ ਪਾਉਂਦੇ, ਕਿਉਂਕਿ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ, ਹਰ ਕੋਈ ਭੈਣ ਆਪਦੇ ਹਿਸਾਬ ਦੇ ਨਾਲ ਕੱਪੜੇ ਸਮਾਉਂਦੀ, ਆਪਾਂ ਆਪਦੀ ਉਹਦੇ ਵਿੱਚ ਮਰਜ਼ੀ ਨਹੀਂ ਕਰਨੀ। ਜਿਵੇਂ ਉਹ ਕਹਿੰਦੇ ਤੁਸੀਂ ਉਵੇਂ ਕੰਮ ਕਰਕੇ ਦਿਆ ਕਰੋ। ਜਦੋਂ ਆਪਾਂ ਆਪਦੀ ਮਰਜ਼ੀ ਕਰਦੇ ਹਾਂ ਫਿਰ ਉਹਦਾ ਮੂਡ ਖਰਾਬ ਹੁੰਦਾ ਉਹਨਾਂ ਦਾ ਵੀ ਮੈਨੂੰ ਹਨਾ ਐਂ ਕਰਤਾ ਐਂ ਕਰਤਾ। ਤਾਂ ਹੁਣ ਆਪਾਂ ਇਹਨਾਂ ਦੀ ਜਿਹੜਾ ਆਸਣ ਆ ਉਹ ਮਿਣ ਲਾਂਗੇ ਕਿੰਨਾ, ਠੀਕ ਆ। ਜਿਹੜਾ ਇਹਨਾਂ ਦਾ ਆਸਣ ਆ ਉਹ 13, ਦੋਨੇ ਪਾਸੋਂ 13 13। ਇੱਥੇ ਆਪਾਂ ਲਿਖ ਲਾਂਗੇ 13/13। ਕੋਈ ਚੀਜ਼ ਰਹੀ ਨਹੀਂ। ਲੰਬਾਈ ਹੋ ਗਈ, ਬਾਂਹ ਹੋ ਗਈ, ਮੂਹਰੀ ਹੋ ਗਈ, ਤੀਰਾ ਹੋ ਗਿਆ, ਤੇ ਜਿਹੜੀ ਛਾਤੀ ਆ ਉਹ ਉੱਪਰੋਂ 24 ਆ, ਕਮਰ ਆ ਜਿਹੜੀ ਉਹ 21.5 ਆ, ਹਿੱਪ 24.5 ਆ, ਪਲੇਟ ਜਿਹੜੇ ਪਲੋਈਆਂ ਉਹ 12 ਤੇ ਆ, ਮੋਢਾ 20 ਆ, ਅਗਲਾ ਗਲਾ 7 ਆ ਤੇ ਬੈਕ ਗਲਾ 4.25 ਆ, ਕੂਹਣੀ 14.5। ਸਾਈਡ ਸਿਲਾਈ ਆਹ ਇੱਥੇ ਲਿਖ ਲਿਆ ਕਰੋ। ਸਾਈਡ ਸਿਲਾਈ ਤੁਸੀਂ ਇੱਥੇ ਵੀ ਕਿਤੇ ਲਿਖਵਾ ਸਕਦੇ ਹੋ, ਕੋਈ ਵੀ ਚੀਜ਼ ਕਟਾ ਕੇ, ਜਿਵੇਂ ਤੁਸੀਂ ਗੀਜਾ ਕਟਾ ਕੇ ਸਾਈਡ ਸਿਲਾਈ ਲਿਖਵਾਤਾ ਇੱਥੇ ਹਨਾ। ਇੱਥੇ ਆਪਣੇ ਨਾਮ ਭਰ ਦੇਣਾ ਗਾ।
ਆਹ ਦੇਖੋ, ਖੁਸ਼ਪ੍ਰੀਤ ਕੌਰ, ਠੀਕ ਆ। ਡੇਟ ਮੰਨ ਕੇ ਚੱਲੋ ਅੱਜ ਦੀ ਕਿੰਨੀ ਡੇਟ ਆ, ਅੱਜ ਹੋ ਗਈ 30, ਆਪਾਂ ਇੱਥੇ ਲਿਖਾਂਗੇ 30/7/2025। ਜਿੱਦੇ ਵੀ ਦੇਣੇ, ਮੰਨ ਕੇ ਚੱਲੋ ਆਪਾਂ 5 ਨੂੰ ਦੇਣੇ ਆ, 5 ਤਰੀਕ 8ਵਾਂ ਮਹੀਨਾ 2025, ਸੇਮ ਇੱਥੇ ਭਰ ਦੇਣਾ। ਆ ਲਓ, ਮੈਂ ਇੱਥੇ ਤੁਹਾਨੂੰ ਭਰ ਕੇ ਦਿਖਾ ਦਿੰਦਾ ਗਾ। 5 ਤਰੀਕ 8ਵਾਂ ਮਹੀਨਾ 2025, ਇੱਥੇ ਭਰਨੀ ਅੱਜ ਦੀ ਡੇਟ ਜਿੱਦੇ ਆਪਾਂ ਕੱਪੜੇ ਫੜੇ ਆ, 30/7/2025, ਠੀਕ ਆ। ਇੱਥੇ ਸੇਮ ਹੀ ਨਾਮ। ਬਿਲਕੁਲ ਸੌਖਾ ਕੰਮ ਆ। ਜਿਹੜੀਆਂ ਭੈਣਾਂ ਨੇ ਡਾਇਰੀਆਂ ਛਪਾਉਣੀਆਂ, ਉਹ ਮੇਰੇ ਤੋਂ ਉਸ ਭਰਾ ਦਾ ਨੰਬਰ ਵੀ ਲੈ ਸਕਦੀਆਂ। ਜੇ ਤੁਸੀਂ ਉਹਨਾਂ ਨਾਲ ਗੱਲ ਨਹੀਂ ਕਰਨੀ ਤਾਂ ਤੁਸੀਂ ਮੈਨੂੰ ਆਪਦਾ ਮੈਟਰ ਬਣਾ ਕੇ ਭੇਜ ਦਿਓ, ਬਈ ਸਾਨੂੰ ਆਹ ਲਿਖਾ ਦਿਓ, ਤੇ ਪਹਿਲਾਂ ਮੈਥੋਂ ਆਹ ਫੋਟੋ ਮੰਗਵਾ ਲਓ, ਤੁਸੀਂ ਇਹਦੀ ਨਕਲ ਮਾਰ ਕੇ ਸਾਰੀਆਂ ਚੀਜ਼ਾਂ ਉਤਾਰ ਕੇ ਆਪਦੇ ਹਿਸਾਬ ਨਾਲ ਬਦਲਾਅ ਕਰ ਸਕਦੇ ਹੋ। ਫਿਰ ਮੈਂ ਚੈੱਕ ਕਰਕੇ ਅੱਗੇ WhatsApp ਕਰ ਦੂੰ, ਤੁਸੀਂ ਉਹਨੂੰ ਪੇਮੈਂਟ ਔਨਲਾਈਨ ਕਰ ਦਿਓ, ਉਹ ਤੁਹਾਡੇ ਕੋਲ ਡਾਇਰੀਆਂ ਪਹੁੰਚਦੀਆਂ ਕਰ ਦੇਣਗੇ, ਠੀਕ ਆ। ਤੇ ਨਾਲ ਜਿਵੇਂ ਆਪਾਂ ਕਾਤਰ ਲਾਉਣੀ ਆ ਕੱਪੜੇ ਦੀ, ਵੀ ਸੂਟ ਅਗਲੇ ਦਾ ਗਵਾਚੇ ਨਾ, ਜਾਂ ਕਈ ਵਾਰੀ ਕੀ ਹੁੰਦਾ ਵੀ ਆਪਣੇ ਨਾਲ ਗਾਹਕ ਰੌਲਾ ਪਾ ਕੇ ਬਹਿ ਜਾਂਦਾ ਵੀ ਮੇਰਾ ਕੱਪੜਾ ਪਟਾਤਾ, ਹਨਾ। ਤਾਂ ਆਪਾਂ ਬਿਲਕੁਲ ਤੁਹਾਨੂੰ ਸੌਖਾ ਜਿਹਾ ਮੈਂ ਦੱਸਦਾ, ਮੰਨ ਕੇ ਚੱਲੋ ਵਾਈਟ ਹੀ ਆਪਾਂ ਕਟਿੰਗ ਲੈ ਲਈ ਆ, ਇਸ ਤਰ੍ਹਾਂ ਕਟਿੰਗ ਲੈ ਲਈ ਨਾ ਆਪਾਂ ਵਾਈਟ। ਇੱਕ ਆਪਾਂ ਇੱਥੇ ਇਹਨਾਂ ਨੂੰ ਪਰਚੀ ਦੇਣੀ ਹੁੰਦੀ ਆ, ਇੱਕ ਇੱਥੇ ਇੱਧਰੋਂ ਲਾਤੀ, ਇੱਕ ਆਪਣੇ ਕੋਲੇ ਰਹੂਗੀ। ਕਦੇ ਵੀ ਗਾਹਕ ਨਾਲ ਰੌਲਾ ਨਹੀਂ ਪੈਂਦਾ ਹੈਗਾ, ਭਾਵੇਂ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ, ਠੀਕ ਹੈ। ਇੱਥੇ ਜਦੋਂ ਪੇਮੈਂਟ ਲਿਖੀ ਹੁੰਦਾ, ਉਹ ਉਹਦੇ ਸਾਹਮਣੇ ਹੋਊਗੀ ਪਰਚੀ, ਫਿਰ ਪੈਸਿਆਂ ਦਾ ਵੀ ਆਪਣਾ ਰੌਲਾ ਨਹੀਂ ਪੈਂਦਾ। ਫੋਨ ਨੰਬਰ ਆਪਾਂ ਇੱਥੇ ਭਰਨਾ, ਠੀਕ ਹੈ ਜੀ। ਮੋਬਾਇਲ ਨੰਬਰ ਲਾਜ਼ਮੀ ਜ਼ਰੂਰੀ ਹੁੰਦਾ ਉੱਪਰ ਭਰਨਾ, ਕਿਸੇ ਵੀ ਭੈਣ ਦਾ ਜਾਂ ਭਰਾ ਦਾ ਨੰਬਰ ਉੱਪਰ ਜ਼ਰੂਰੀ ਹੁੰਦਾ। ਆਹ ਨੀਚੇ ਆਪਣਾ ਇਹ ਬਿੱਲ, ਵੈਸੇ ਵੀ ਜੇ ਕੋਈ ਆਪਣੇ ਤੋਂ ਡਰੈਸ ਵਗੈਰਾ ਸਮਾਉਂਦਾ ਫਿਰ ਆਪਣੇ ਤੋਂ ਬਿੱਲ ਮੰਗਦਾ ਹੈਗਾ। ਜੇ ਤੁਸੀਂ GST number ਵਰਤਦੇ ਹੋ ਉਹ ਵੀ ਨਾਲ ਲਿਖਵਾਓ, ਨਹੀਂ ਵਰਤਦੇ ਤਾਂ ਗੱਲ ਵੱਖਰੀ ਹੈ ਨਾ। ਬਾਕੀ ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਲੱਗੇ ਜਾਂ ਕਿਸੇ ਭੈਣ ਨੂੰ ਵੱਧ ਜਾਣਕਾਰੀ ਚਾਹੀਦੀ ਹੈ ਨਾ, ਤਾਂ ਸ਼ਾਮ ਨੂੰ ਤੁਸੀਂ 8 ਵਜੇ ਤੋਂ ਬਾਅਦ ਫੋਨ ਲਾ ਸਕਦੇ ਹੋ। ਬਾਕੀ ਇਸ ਸੂਟ ਦੀ ਵੀਡੀਓ ਜਿਹੜੀਆਂ ਭੈਣਾਂ ਦੇਖਣਾ ਚਾਹੁੰਦੀਆਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਨ ਵੀ ਆਹ ਨਾਪ ਦੀ ਬਈ ਸਾਨੂੰ ਵੀਡੀਓ ਦੀ ਲੋੜ ਆ, ਤਾਂ ਤੁਸੀਂ ਇਹਦੀ ਕਟਾਈ ਦੀ ਵੀਡੀਓ ਪਾ ਦਿਓ, ਠੀਕ ਹੈ ਜੀ। ਬਾਕੀ ਜੇ ਕਿਸੇ ਚੀਜ਼ ਨਾ ਸਮਝ ਲੱਗੇ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਲਿਓ। ਜਿਹੜੀਆਂ ਭੈਣਾਂ ਨੇ WhatsApp ਤੇ ਆਪਦਾ ਨੰਬਰ ਐਡ ਕਰਾਉਣਾ, ਬਿਲਕੁਲ ਫ੍ਰੀ ਸੇਵਾ, ਕੋਈ ਭੈਣ ਇਹ ਨਾ ਸੋਚੇ ਵੀ ਕੋਈ ਪੈਸੇ ਹੋਣਗੇ ਨਾ, ਬਿਲਕੁਲ ਫ੍ਰੀ ਸੇਵਾ। ਤੁਸੀਂ ਬੋਲ ਕੇ ਭੇਜ ਦਿਆ ਕਰੋ, ਜਿਨ੍ਹਾਂ ਨੂੰ ਨਹੀਂ ਲਿਖਣਾ ਆਉਂਦਾ ਬਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ। ਅਸੀਂ ਬਿਲਕੁਲ ਸ਼ੁਰੂ ਤੋਂ ਸਿੱਖਣਾ, ਜ਼ੀਰੋ ਲੈਵਲ ਤੋਂ ਸਿੱਖਣਾ, ਤਾਂ ਤੁਹਾਡਾ ਨੰਬਰ ਗਰੁੱਪ ਦੇ ਵਿੱਚ ਐਡ ਹੋ ਜੂ ਤੁਹਾਡੇ ਕੋਲੇ। ਜਦੋਂ ਵੀ ਮੈਂ ਕੋਈ ਵੀਡੀਓ ਪਾਉਂਗਾ ਨਾਲ ਦੇ ਨਾਲ WhatsApp ਤੇ ਆਉਣ ਲੱਗ ਜੂ, ਠੀਕ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।